ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਬੇਨਤੀ ਇਹੀ ਆ ਵੀ ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਭਾਵੇਂ ਕੋਈ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਉਹਨਾਂ ਦੀ ਆਪਣੀ ਆ। ਤੇ ਜੇ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ।
ਤੇ ਪਿੰਡ?
ਪਿੰਡ ਬਟਾਰੀ।
ਠੀਕ ਆ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ, ਰਈਆ 4, ਬਿਆਸ ਵੀ 7 ਤੇ ਬਾਬਾ ਬਕਾਲਾ ਵੀ 7 ਪੈਂਦਾ, ਤਰਨਤਾਰਨ 35 ਤੇ ਅੰਮ੍ਰਿਤਸਰ 35 ਪੈਂਦਾ ਵਾ ਜੀ। ਹਾਈਵੇ ਰੋਡ ਨਹੀਂ ਆ ਜਲੰਧਰ ਵਾਲਾ ਆਪਣਾ ਮੇਨ ਦਿੱਲੀ ਵਾਲਾ, ਉੱਥੋਂ ਮੇਰਾ ਪਿੰਡ ਬਟਾਰੀ ਜੀ 1 ਕਿਲੋਮੀਟਰ।
ਹਾਂਜੀ।
ਠੀਕ ਆ।
ਠੀਕ ਹੈ।
ਤੇ ਕਈ ਵੀਰ ਭਰਾ ਨੂੰ ਭੁਲੇਖਾ ਲੱਗਦਾ, ਖਿਲਚੀਆਂ ਤੋਂ 2 ਕਿਲੋਮੀਟਰ ਭਾਜੀ ਦੂਰ ਜੇ, ਤੇ ਕਿਸੇ ਵੇਲੇ ਕਈ ਵੀਰ ਭਰਾ ਸਟੇਸ਼ਨ ਦੇ ਵੀ ਚੱਲ ਜਾਂਦੇ।
ਅੱਛਾ।
ਬਟਾਰੀ ਵੱਡਾ ਪਿੰਡ ਵਾ ਜਿਹੜਾ ਆਪਣਾ।
ਠੀਕ ਆ। ਤੇ ਬਟਾਰੀ ਦਾ ਆਪਣਾ ਸਟੇਸ਼ਨ ਵੀ ਹੈਗਾ ਵਾ, ਰੇਲਵੇ ਸਟੇਸ਼ਨ?
ਹਾਂਜੀ, ਬਟਾਰੀ ਦੋ। ਹਾਂ, ਕਈ ਵੀਰ ਭਰਾ ਸਟੇਸ਼ਨ ਤੇ ਚੱਲ ਜਾਂਦੇ ਨਾ, ਉੱਥੇ ਵੀ ਹੈਗੇ ਘਰ ਥੋੜੇ ਬਹੁਤੇ ਬਟਾਰੀ ਦੇ, ਤੇ ਮੇਨ ਪਿੰਡ ਬਟਾਰੀ ਆਪਣਾ ਵੀਰ ਜੀ।
ਅੱਛਾ। ਪਿੰਡ 'ਚ ਆ ਹਨਾ?
ਹਾਂ, ਪਿੰਡ 'ਚ ਵਾ। ਤੇ 2 ਨੰਬਰ ਆਪਣੀ ਗਲੀ ਜੇ, ਸਰਕਾਰੀ ਸਕੂਲ ਆ, ਕਰਿਆਨੇ ਵਾਲੀ ਦੁਕਾਨ ਲਾਗੇ।
ਤੇ ਅੱਜ ਜਲੰਧਰ ਦੱਸਿਆ ਨਹੀਂ ਕਿੰਨਾ, ਲੁਧਿਆਣਾ ਦੱਸਿਆ ਨਹੀਂ ਹੈ।
ਉਹ ਭਾਜੀ ਚੇਤਾ ਭੁੱਲ ਜਾਂਦਾ ਕਿਸੇ ਵੇਲੇ, ਤੁਹਾਨੂੰ ਬਸ ਉਹਦਾ ਗੱਲ ਦਾ ਇੱਕ ਅੱਧੀ ਦਾ।
ਤੇ
ਜਲੰਧਰ ਭਾਜੀ 50 ਪੈਂਦਾ ਵਾ।
ਅੱਛਾ।
ਹਾਂਜੀ।
ਠੀਕ ਹੈ।
ਹਾਂਜੀ।
ਗਾਂਹ ਤੋਂ ਦਿੱਲੀ ਦਾ ਵੀ ਦੱਸ ਦਿਆ ਕਰੀਏ।
ਨਹੀਂ ਨਹੀਂ ਭਾਜੀ, ਇੰਨਾ ਨਹੀਂ ਦੱਸਣਾ, ਫਿਰ ਕਈ ਗੱਲਾਂ ਭੁੱਲ ਜਾਂਦੀਆਂ ਵਿੱਚੋਂ ਆਪਾਂ।
ਪੰਜਾਬ ਤੋਂ ਬਾਹਰ ਦਾ ਵੀ ਦੱਸ ਦਈਏ, ਪੰਜਾਬ ਤੋਂ ਬਾਹਰ ਵੀ।
ਨਹੀਂ ਨਹੀਂ ਫੇਰ ਭਾਜੀ ਇਹ ਨਾ ਗੱਲਾਂ ਭੁੱਲ ਜਾਂਦੀਆਂ ਦੋ ਚਾਰ, ਫਿਰ ਵਿੱਚੋਂ ਭੁਲੇਖਾ ਲੱਗ ਜਾਂਦਾ ਵਾ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ ਮੇਰਾ ਭਾਈ 8427 ਭਾਈ 18615, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਥੋਂ ਹੀ ਕਰੀਏ।
ਇਹ ਵੀਰ ਜੀ ਦੂਜੇ ਸੂਏ ਸੂਈ ਆ ਭਾਜੀ ਗਾੜੀ।
ਠੀਕ ਆ।
ਆਹ ਸਾਹਮਣੇ ਬੱਚਾ ਵੀ ਕੋਈ 20 20 ਦਿਨ ਦਾ ਮਤਲਬ ਮਹੀਨੇ ਦਾ ਮਿੱਤਰ, ਸਭ ਕੁਝ ਜੋ ਗਾੜੀ ਆ ਭਾਜੀ, ਇਹ ਨਹੀਂ ਕਹਿਣਾ ਵੀ ਆਪ ਤੇਰੀ ਸੂਈ ਆ।
ਮਹੀਨੇ ਦੇ ਲਾਗੇ ਦਾ ਬੱਚਾ ਜਿਹੜਾ ਹੈਗਾ ਵਾ, ਪੱਕਾ ਆ ਬੱਚਾ ਜਿਹੜਾ।
ਇਹ ਆ ਵੀਰ ਜੀ, ਮੱਛੀ ਦੇ ਥੋੜੇ ਚਿੱਚੜ ਲਾਉਣ ਵਾਲੇ ਆ। ਚਲੋ ਮੇਰੇ ਕੋਲ ਵੀ ਨਹੀਂ ਲੱਥੇ, ਐਵੇਂ ਝੂਠ ਨਹੀਂ ਮਾਰਨਾ, ਰਾਤੀ ਮੇਰੇ ਕੋਲ ਆਈਆਂ ਵਾ। ਸਿੱਧੀ ਗੱਲ ਆ, ਮੈਂ ਠੀਕ ਠੂਕ ਨਹੀਂ ਹੈ, ਇੱਕ ਢਿੱਲਾ ਹੋ ਗਿਆ ਝੱਟ ਇੱਕਦਮ, ਤੇ ਇਸ ਕਰਕੇ ਨਵਾਲਿਆ ਨੂੰ ਅੱਜ ਬਾਪੂ ਨੇ ਮਾੜਾ ਮੋਟਾ ਮਾਲ।
ਠੀਕ ਆ। ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਉਤਰਾ?
ਇਹਦੇ ਕੋਲ ਹਰਪ੍ਰੀਤ ਭਾਜੀ ਦੁੱਧ ਜਿਹੜਾ 10 ਲੀਟਰ ਮਿਣ ਕੇ ਦਊਂਗਾ ਲੀਟਰ ਨਾਲ, ਕੋਈ ਦੋ ਟਾਈਮ ਚੋਲੇ ਭਾਵੇਂ ਤਿੰਨ ਟਾਈਮ ਚੋਲੇ।
ਤੋਰੋ ਫਿਰ। ਠੀਕ ਆ।
ਹਾਂਜੀ।
ਇੱਥੋਂ ਕੋਈ ਚਵਾਈ ਕਰਕੇ ਖੜੇ ਹਨਾ?
ਸਾਡੇ ਘਰ ਵੀਰ ਜੀ ਭਾਵੇਂ ਕੋਈ ਵੀਰ ਚਾਰ ਟਾਈਮ ਚੋਲੇ ਹਰਪ੍ਰੀਤ ਭਾਜੀ, ਭਾਵੇਂ ਪੰਜ ਟਾਈਮ ਚੋਲੇ, ਖੁੱਲੀ ਛੁੱਟੀ ਆ। ਦੁੱਧ ਸਾਡਾ ਸਾਡੇ ਘਰ ਰਹਿਣਾ ਕਿ ਵੀਰ ਨੇ ਤੇਲ ਬਾਲ ਕੇ ਆਪਣਾ ਆਉਣਾ।
ਅੱਛਾ। ਠੀਕ ਆ ਜੀ।
ਹਾਂਜੀ। ਜਵਾਬ ਸਮਾ ਇੱਕ ਨੰਬਰ ਹੋਊਗਾ ਹਰਪ੍ਰੀਤ ਭਾਜੀ ਵੱਛੀ। ਠੰਡੀ ਸੀਲ, ਥਣ ਥੁਣ ਵਿਖਾ ਦੋ ਭਾਈ, ਇਹਨਾਂ ਕੋ ਵੀਰ ਕਵੇ ਮੁੜ ਕੇ ਰੂੰ ਵਰਗੀ ਚੋਣ ਪੋਲੀ ਹੋਊਗੀ ਭਾਜੀ, ਕੈਮਰੇ ਤੋਂ ਡਰਦੀ ਤੁਹਾਡੇ ਤੋਂ ਮਾੜਾ ਮੋਟਾ।
ਅੱਜ ਲੈ ਆਓ ਜੀ। 10 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਆਜੋ ਲੈ ਆਓ।
ਅੱਜ ਮੁੱਲ ਵੇਖੋ ਹਰਪ੍ਰੀਤ ਭਾਜੀ ਕੀ ਹੁੰਦੇ ਛੋਟੇ ਛੋਟੇ।
ਅੱਛਾ।
ਕਰ ਲਾ ਤੂੰ ਗੋਇਆ ਕਰ ਲਾ।
ਤੇ ਇਹਦਾ ਮੁੱਲ ਫਿਰ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ, ਤੁਹਾਡੇ ਤੇ ਛੱਡ ਦੇਣੀ ਗੱਲ ਆਪਾਂ ਜੀ।
ਜਾਇਜ਼ ਜਿਹਾ ਕਰ ਦਈਏ।
ਹਾਂਜੀ।
ਜਾਇਜ਼ ਜਿਹਾ ਕਰ ਦਈਏ।
ਮੁੱਲ 35 ਆ ਭਾਜੀ, ਜਿੰਨਾ ਮਾਣ ਕਹੋਗੇ ਕਰ ਦਾਂਗੇ।
ਕਰ ਦੋ ਆਪ ਹੀ।
ਕਰਾ ਲਓ।
32 ਦੀ ਦੇ ਦਈਏ?
ਹਾਂਜੀ।
32 ਦੀ।
ਪੂਰੇ 30 ਦੀ।
ਅੱਛਾ, ਪੂਰੇ 30 ਦੀ।
ਪੂਰੇ 30 ਦੀ। ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਹੋਰ ਕਰਾਂਗੇ, ਛੋਟ ਛੱਪਾ ਵੀ ਭਾਜੀ।
ਵਿੱਚੋਂ ਖੁੱਲਾ ਮਾਨਤਾਨ। ਠੀਕ ਹੈ ਜੀ।
100 ਨਹੀਂ ਖਾਲੀ ਆਪਾਂ 30,000 ਤੇ।
ਠੀਕ ਆ।
ਹਾਂਜੀ।
ਤੇ ਹੁਣ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਘਰ ਵੀ ਭਾਜੀ ਵੈੜ ਕੋਈ 11 ਕਿਲੋ ਹੋਊਗਾ, ਆਪਾਂ 10 ਕਿਲੋ ਕਰਕੇ ਦੇਣੀ ਆ। ਕੋਈ ਵੀ ਦੋ ਟਾਈਮ ਚੋਵੇ, ਭਾਵੇਂ ਸਾਡੇ ਘਰ ਪੰਜ ਟਾਈਮ ਭਾਜੀ ਚੋਵੇ।
ਪੱਕਾ ਦੁੱਧ ਹੈਗਾ ਜੀ?
ਪੱਕਾ ਵੀਰ ਜੀ, ਚੋ ਕੇ ਦਵਾਂਗੇ ਤੇ।
ਤੇ ਥਣ ਥੁਣ ਓਕੇ ਸਾਰੇ?
ਥਣ ਚ ਵਾਪਸ ਮਾ ਇੱਕ ਨੰਬਰ ਹੋਊ ਵੀਰ, ਪੂਰ ਛੱਟਾ ਥਣ ਘੱਟ ਹੋਵੇ, ਗਾਂ ਸਾਡੀ ਕੋਈ ਵੀਰ ਸਾਡੇ ਘਰ ਰਹਿਣ ਦੇ।
ਤੋਰੋ ਫਿਰ ਇਹਨੂੰ।
ਹਾਂਜੀ। ਫਿਰ ਫੈਂਟ ਵੀ ਵੀਰ ਜੀ 6-0 ਆਊਗਾ, ਮਹੀਂ ਦਾ ਚੋਲੋ ਤੇ ਗਾਂ ਦਾ ਚੋਲੋ ਦਾ ਇੱਕ ਬਰਾਬਰ ਆ, ਸਾਹੀਵਾਲ ਕ੍ਰਾਸ ਚ ਆਉਂਦੀ ਆ।
ਠੀਕ ਆ।
ਹਾਂਜੀ। ਚਵਾਈ ਚੂਈ ਬਹੁਤ ਚੰਗੀ ਲੱਗੀ ਹਰਪ੍ਰੀਤ ਭਾਜੀ, ਥਣਾਂ ਦੀ ਆਪਣੀ ਗਰੰਟੀ ਹੋ, ਕੋਈ ਵਾਧ ਘਾਟ ਹੋਵੇ ਤੇ ਕੋਈ ਵੀਰ ਜਿੱਦਾਂ ਮਰਜ਼ੀ ਖੜੇ।
ਅੱਜ ਲੈ ਆਓ ਜੀ।
ਅੱਜ ਮੁੱਲ ਇਹਦੇ ਮਗਰੋਂ ਵੱਛੇ ਹੀ ਆ ਭਾਜੀ ਇਹਨਾਂ ਦੋਵਾਂ ਦੀ।
ਇਹਦਾ ਬੱਚਾ ਕੀ ਜੇ?
ਇਹਦਾ ਆਹ ਦੂਜੇ ਨੰਬਰ ਵਾਲਾ ਜੀ ਹਾਂ।
ਠੀਕ ਆ, ਇੱਕ ਵੱਛੀ ਆ ਤੇ ਦੋ ਵੱਛੇ ਆ।
ਆਹ ਤੀਜੀ ਦੀ ਵੱਛੀ ਆਉਣੀ ਹੁਣ, ਜਿਹੜੀ ਤੀਜੀ ਵਿਖਾਉਣੀ ਆ ਆਪਾਂ।
ਤੇ ਆ ਇਹ ਵੀ ਕਿੰਨੇ ਕੁ ਚਿਰ ਦਾ, ਮਹੀਨੇ ਦੇ ਲਾਗੇ ਬੰਨੇ ਦਾ ਹੋਊਗਾ ਇਹ ਵੀ?
ਸਾਹਮਣੇ ਹੀ ਆ ਭਾਜੀ, ਵੀਰ ਹੀ ਜਾਪਦੇ ਦੋਵੇਂ ਤੇ।
ਠੀਕ ਆ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ
ਮੁੱਲ ਜਾਇਜ਼ ਹੀ ਹਰਪ੍ਰੀਤ ਭਾਜੀ, ਤੁਸੀਂ ਦੱਸ ਦਿਓ।
ਕਿੰਨਾ ਕੁ?
ਦੱਸ ਦਿਓ ਕਿੰਨਾ ਕੁ ਕਰ ਲਈਏ।
ਕਰ ਦੋ ਜਾਇਜ਼ ਜਿਹਾ।
ਇਹਦਾ ਵੀ 35 ਹੈ, ਜਿੰਨਾ ਮਾਣ ਕਰਾਉਣਾ ਭਾਜੀ ਕਰਾ ਲਓ।
ਕਰ ਦਈਏ ਫਿਰ ਭੈਣਾਂ ਭੈਣਾਂ ਇਕੱਠੀਆਂ ਹੀ।
ਦੇ ਦਾਂਗੇ ਵੀਰ ਜੀ, ਗੱਲ ਹੀ ਕੋਈ ਨਹੀਂ।
ਅੱਛਾ।
ਇਹ ਤੁਸੀਂ ਕਿਤੇ ਰੋਜ਼ ਰੋਜ਼ ਕਹਿਣਾ ਵੀ ਭਾਜੀ, ਫਿਰ ਕਿਹੜੀ ਗੱਲ, ਆਪਾਂ ਪੈਸਾ ਨਹੀਂ ਵਰਤਣਾ, ਪ੍ਰੇਮ ਵਧਾਈਦਾ ਭਾਜੀ।
ਠੀਕ ਆ।
ਹਾਂਜੀ, ਦੇ ਦਾਂਗੇ 60 ਦਾ ਹੀ ਜੋੜਾ, ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਹੋਰ ਕਰਾਂਗੇ।
ਮਤਲਬ ਠੀਕ ਹੈ, ਇਹਦਾ ਵੀ 30 ਚ ਮਾਨਤਾਨ ਖੁੱਲਾ ਕਰ ਦੋਗੇ।
30 ਮਾਨਤਾਨ ਖੁੱਲਾ ਕਰਾਂਗੇ ਵੀਰ ਜੀ, ਆਪਾਂ ਤੁਹਾਨੂੰ ਦੱਸਿਆ ਵੀ ਮੁੱਲ ਮੈਂ ਉਹ ਪੌਣੇ ਮਾਲ ਵੇਚਣ ਵਾਲੀ ਗੱਲ ਕਰਨੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਾਂ ਜੇ?
ਇਹਦੇ ਕੋਲ ਵੀਰ ਜੀ 8 ਕਿਲੋ ਰੁਪਏ ਭਾਈ ਦੁੱਧ ਹੋਊਗਾ। ਲੀਟਰ ਨਾਲ ਮਿਣ ਕੇ ਸਾਡੇ ਘਰ ਵੀਰ ਦੋ ਟਾਈਮ ਲੈ ਜੇ, ਤਿੰਨ ਟਾਈਮ ਭਾਜੀ ਲੈ ਜੇ।
ਅੱਛਾ।
ਆ ਸਾਹਮਣੇ ਵੱਛੀ ਜੇ ਡੇਢ ਦੀ ਮਿੱਥ ਲੈ, ਕੋਈ ਵੀਰ ਦੋ ਦੀ ਮਿੱਥ ਲੈ, ਸਾਹਮਣੇ ਵੱਜੀ ਜੀ।
ਆ ਜੇ ਉੱਚਾ ਬੱਚਾ ਆ, ਆਪਣੀ ਸਮਝ ਨਾਲ ਕੋਈ ਲਾ ਲੇ ਕਿੰਨੇ ਚਿਰ ਦੀ ਆ। ਤੇ ਇਹਦੇ ਕੋਲ ਇਹਦੇ ਥਣ ਥੁਣ ਪੂਰੇ ਤਰ੍ਹਾਂ?
ਥਣ ਮੈਂ ਨਾ ਵੀਰ ਜੀ ਪੂਰੇ ਚ ਵਾਪਸ ਮਾ ਇੱਕ ਨੰਬਰ ਹੋਊਗਾ।
ਤੋਰੋ ਫਿਰ ਇਹਨਾਂ ਨੂੰ।
ਹਾਂਜੀ।
8 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਹੈ।
ਵੀਰ ਜੀ ਸਾਰੀਆਂ ਹੀ ਭਾਜੀ ਕਾਲੀਆਂ ਕਾਲੀਆਂ ਹੀ ਆ।
ਠੀਕ ਹੈ ਜੀ।
ਡੱਬੀ ਗਾਂ ਲੱਭੀ ਕੋਈ ਨਹੀਂ। ਬੜਾ ਜ਼ੋਰ ਮਾਰਿਆ, ਡੱਬੀ ਲੱਭੀ ਕੋਈ ਨਹੀਂ।
ਆ ਜਾਓ, ਲੈ ਆਓ।
ਤੇ ਇਹਦਾ ਫਿਰ ਮੁੱਲ?
ਇਹਦਾ ਜਾਇਜ਼ ਆ ਭਾਜੀ।
ਕਿੰਨਾ ਕੁ?
30,000 ਰੁਪਈਆ।
30,000।
ਕਰਾ ਲਓ ਮਾਣ ਤਾਣ।
27 ਦੀ ਦੇ ਦਈਏ?
ਹਾਂਜੀ।
27 ਦੀ।
25 ਦੀ।
ਅੱਛਾ, ਇਹ ਵੀ 25 ਦੀ।
ਤੁਹਾਨੂੰ ਦੱਸਿਆ ਗੱਲ ਅੱਜ ਲੈਣ ਦੇਣ ਵਾਲੀ ਕਰਨੀ, ਮਾਲ ਵੇਚਣਾ ਵਾ।
ਠੀਕ ਹੈ ਜੀ।
ਹਾਂਜੀ।
ਤੇ ਆ ਵੀ ਵਿਖਾ ਦਈਏ ਫਿਰ।
ਹਾਂਜੀ ਵੀਰ ਜੀ, ਇਹ ਤੋਹਫਾ ਹੀ ਆ ਵੀਰ ਜੀ।
ਇਹ ਜੇ ਆਈ ਵੀ ਥੋੜਾ ਚਿਰ ਹੀ ਹੋਇਆ ਨਾ।
5-10 ਮਿੰਟ ਹੋਏ ਵੀਰ ਜੀ ਤੁਹਾਡੇ ਹੁੰਦਿਆਂ ਜੇ ਲਾਹ ਕੇ ਲਿਆਂਦੀ, ਉਦਾਂ ਨਵਾ ਲੈਣੀ ਨੂੰ ਲੈਣੀ ਵਿਚਾਰੀ। ਮੈਂ ਹੁਣ ਲਾਇਆ ਉਸੇ ਵੇਲੇ, ਡੰਗਰ ਨਹੀਂ ਨਵਾਉਣਾ ਚਾਹੀਦਾ ਗੱਡੀ ਚੋਂ।
ਹਾਂਜੀ ਹਾਂਜੀ।
ਹਾਂਜੀ।
ਇਹਦੇ ਵੀ ਥਣ ਦੇਖ ਸਕਦੇ ਹੋ ਕਿੰਨੇ
ਥਣ ਜਵਾਬ ਸਵਾ ਇੱਕ ਨੰਬਰ ਹੋਊਗਾ ਰਵੀ ਭਾਜੀ।
ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਰਵੀ ਭਾਜੀ ਜਿਹੜਾ 4 ਕਿਲੋ ਆਪਣੇ ਘਰੋਂ ਚੋ ਕੇ ਦਵਾਂਗੇ।
ਤੋਰੋ।
ਪੰਜ ਨਹੀਂ ਕਹਿਣਾ ਆਪਾਂ, ਨਾ ਝੂਠ ਭਾਜੀ ਮਾਰਨਾ, ਨਾ ਲੋੜ ਆ ਰਵੀ ਭਾਜੀ ਕੋਈ।
ਠੀਕ ਹੈ।
ਹਾਂਜੀ, ਜੇ 2 ਦਿਨ ਰਹਿ ਗਈ ਫਿਰ 6 ਕਿਲੋ ਕਰ ਜੂਗੀ। ਸਾਂਭਣ ਵਾਲੀ ਹੈ ਛਡਾਈ ਵਿਚਾਰੀ, ਉਹੋ ਜਿਹੇ ਘਰੋਂ ਹੀ ਆ, ਬਸ ਇਹਦੀ ਸੇਵਾ ਹੀ ਆ, ਪੁੰਨ ਵਾਲੇ ਥਾਂ ਤੇ ਲੈ ਜਾਊ ਵੀਰ ਤੇ ਸੀਸਾਂ ਹੀ ਦਊਗੀ ਵਿਚਾਰੀ।
ਅੱਛਾ।
ਵਿਚਾਰੀ ਬਾਹਰ ਰਹਿੰਦੀ ਸੀ ਰਾਠਾਂ ਚ ਭਾਜੀ।
ਠੀਕ ਹੈ।
ਹਾਂਜੀ, ਉਦਾਂ ਆਉਂਦੀ ਤੇ ਹਰਪ੍ਰੀਤ ਭਾਜੀ ਜਰਸੀ ਜਿਆ ਤਾਂ ਵੇਖ ਲਓ, ਫੇਸ ਫੂਸ ਬਹੁਤ ਸੋਹਣਾ ਵਾ। ਇਹਦੇ ਪੁੰਨ ਹੀ ਕੀਤਾ ਭਾਜੀ ਇੱਕ ਬਸ, ਵੀ ਕਿਤੇ ਵਿਚਾਰੀ ਕੋਈ ਘੁੱਟ ਚੋਊਗਾ ਤੇ ਸੁੱਕੇ ਥਾਂ ਬੰਨੂਗਾ, ਸੀਸਾਂ ਦਊਗੀ ਆਪਾਂ ਨੂੰ।
ਚਲੋ ਬੰਦ ਫਿਰ ਇਹਨੂੰ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਜਾਇਜ਼ ਆ ਹਰਪ੍ਰੀਤ ਭਾਜੀ।
ਕਿੰਨਾ ਕੁ?
10,000 ਰੁਪਈਆ।
ਤੇ ਕਿੰਨੇ ਦੀ ਦੇ ਦਈਏ?
ਜੋ ਕਹਿ ਦੋਗੇ ਤੁਸੀਂ, ਤੁਹਾਡਾ ਨਹੀਂ ਕਹਿਣਾ ਮੋੜਨਾ।
8 ਦੀ?
ਹਾਂਜੀ।
8 ਦੀ?
ਹੋਰ ਕਰ ਦਈਏ ਮੈਨੂੰ ਥੋੜਾ ਬਹੁਤ।
7 ਦੀ?
7 ਦੀ ਦੇ ਦਾਂਗੇ ਹਰਪ੍ਰੀਤ ਭਾਜੀ, ਜੇ ਕੋਈ ਵੀਰ ਭਰਾ ਜੋੜਾ ਇਕੱਠਾ ਲਊਗਾ 30 ਦਾ ਦੇ ਦਾਂਗੇ।
ਅੱਛਾ।
ਔਰ ਲੰਗਾ ਦੋਵੇਂ ਕੋ ਲਊਗਾ ਨਾ।
ਅੱਛਾ।
ਆਹ ਜਿਹੜੀ ਤੇ ਆਹ ਜਿਹੜੀ।
30,000 ਦਾ ਜੋੜਾ ਹੀ।
ਇਹ 30,000 ਦਾ ਜੋੜਾ, ਚਾਰੇ 90,000 ਦੀਆਂ ਵੀਰ ਜੀ।
ਅੱਛਾ।
ਇਹ ਆਫਰ ਜੇ ਵੇਖ ਲਓ ਬਟਾਰੀਓਂ ਖੁੱਲਾ ਅੱਜ।
ਅੱਛਾ।
ਚਾਰ 90 ਦੀਆਂ ਕਿਤੋਂ ਮਿਲਣਗੀਆਂ ਨਹੀਂ, ਬਟਾਰੀਓਂ ਮਿਲਣਗੀਆਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਵੀਰ ਭਰਾ ਸੂਈਆਂ ਸੂਈਆਂ ਆਪਣੀ ਚੋ ਕੇ ਤਸੱਲੀ ਕਰਕੇ ਹਰਪ੍ਰੀਤ ਭਾਜੀ ਖੜੋ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਕੁਛ ਹੈ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ। ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਇੱਥੋਂ ਹੀ ਤਸੱਲੀ ਕਰਕੇ ਖੜਿਆ ਕਰੋ।